ਬਾਬੇ, ਤੁਸੀਂ ਹੁਣ ਤੱਕ ਸੁਣਿਆ ਹੋਊਗਾ ਵੀ ਦਾਲਾਂ ਖਾ ਕੇ ਸਰੀਰ ਨਹੀਂ ਬਣਦੇ, ਵੀ ਘਰ ਖਾਣੇ ਪੈਂਦੇ ਆ। ਤੇ ਚਲੋ ਸਹੀ ਵੀ ਇੱਕ ਹੱਦ ਤੱਕ ਇਹ ਗੱਲ, ਬਿਨਾਂ ਖੁਰਾਕ ਤੋਂ ਸੱਚੀ ਨਹੀਂ ਸਰੀਰ ਬਣਦਾ। ਪਰ ਇੱਕ ਗੱਲ ਤੁਸੀਂ ਮੇਰੀ ਧਿਆਨ ਨਾਲ ਪੱਲੇ ਬੰਨ੍ਹ ਲਓ, ਨੋਟ ਵੀ ਕਰ ਲਿਓ ਹਨਾ, ਤੁਸੀਂ ਦੇਖਿਆ ਵੀ ਹੋਣਗੀਆਂ ਰੀਅਲ ਲਾਈਫ ਐਗਜ਼ਾਮਪਲਾਂ, ਵੀ ਜਿਹੜੇ ਬੰਦੇ ਅੱਜ ਦੇ ਟਾਈਮ 'ਚ ਆਪਦੀ ਫੀਲਡ 'ਚ ਚੋਟੀ ਤੇ ਬੈਠੇ ਆ, ਚਾਹੇ ਬਾਡੀ ਬਿਲਡਿੰਗ ਆ, ਕਬੱਡੀ ਵਾਲੇ ਤੋਂ ਵੀ ਦੇਖ ਲਓ ਕਿੰਨੇ ਗਰੀਬ ਘਰਾਂ 'ਚ ਉੱਠੇ ਹੋਏ ਮੁੰਡੇ ਆ ਹਨਾ। ਤੇ ਉਹਨਾਂ ਨੇ ਸ਼ੁਰੂ 'ਚ ਦਾਲਾਂ ਤਾਂ ਖਾਧੀਆਂ ਹੀ ਆ, ਕਈਆਂ ਨੂੰ ਮਤਲਬ ਦਾਲਾਂ ਵੀ ਨਹੀਂ ਨਸੀਬ ਹੋਈਆਂ, ਇਹੋ ਜਿਹੇ ਵੀ ਦਿਨ ਦੇਖਣੇ ਪਏ ਆ। ਸੋ ਗੱਲ ਇੰਨੀ ਕੁ ਹੁੰਦੀ ਆ ਵੀ ਸ਼ੁਰੂ 'ਚ ਜਿਹੜਾ ਛੋਟੇ ਘਰੋਂ ਉੱਠਦਾ ਨਾ, ਉਹਨੂੰ ਇਹ ਚੀਜ਼ਾਂ ਝੱਲਣੀਆਂ ਪੈਂਦੀਆਂ। ਹੌਲੀ ਹੌਲੀ ਫਿਰ ਨਾਮ ਬਣਦਾ, ਕਮਾਈ ਹੁੰਦੀ ਆ, ਕਮਾਈ ਤੋਂ ਬੰਦਾ ਖੁਰਾਕ ਖਰੀਦਦਾ, ਫਿਰ ਖਾਂਦਾ ਵਾ ਹਨਾ, ਫਿਰ ਸਰੀਰ ਵੀ ਬਣ ਜਾਂਦਾ। ਸੋ ਗੱਲ ਇੰਨੀ ਕੁ ਆ ਵੀ ਔਖੇ ਦਿਨ ਦੇਖ ਕੇ ਹੀ ਸੌਖੇ ਦਿਨ ਦੇਖਣ ਦਾ ਸਵਾਦ ਆਉਂਦਾ, ਨਜ਼ਾਰਾ ਜਿਹਾ ਆਉਂਦਾ ਵੀ ਹਨਾ, ਵੀ ਹਾਂ ਕਿੱਥੋਂ ਆ ਗਏ, ਵੀ ਉਹ ਬੰਦਾ ਡਾਊਨ ਟੂ ਅਰਥ ਰਹਿੰਦਾ, ਭੁੱਲਦਾ ਨਹੀਂ। ਤੇ ਬਾਕੀ ਹੁਣ ਜਿਹੜੇ ਮੇਰੇ ਵੀਰ ਘਰਾਂ 'ਚ ਬੈਠੇ ਆ, ਔਖੇ ਆ, ਕਰਨਾ ਚਾਹੁੰਦੇ ਆ, ਅੰਦਰ ਅੱਗ ਆ ਵੀ ਪਾੜ ਦੂੰ ਹਨਾ ਸਾਰਾ ਕੁਝ, ਪਰ ਕਰ ਨਹੀਂ ਹੁੰਦਾ ਉਹਨਾਂ ਤੋਂ, ਕਿਉਂਕਿ ਸੋਰਸ ਹੈ ਨਹੀਂਗੇ ਹਨਾ, ਵੀ ਘਰੋਂ ਮਤਲਬ ਤੰਗੀ ਆ। ਉਹ ਬਾਈ ਅੱਗ ਨਾ ਬੁਝਣ ਦਿਓ ਆਪਦੇ ਅੰਦਰ ਵਾਲੀ, ਵੀ ਕੁਛ ਕਰਨਾ। ਆਉਣ ਵਾਲੇ ਟਾਈਮ 'ਚ ਦੇਖ ਲਿਓ ਬਾਈ, ਗਾਹ ਤੁਸੀਂ ਪਾਉਣਾ, ਹੌਸਲਾ ਨਾ ਛੱਡਿਓ ਬਸ।